ਹਾਂਜੀ, ਕੀ ਕਹੋਗੇ ਜੀ?
ਅੱਜ ਲੁਧਿਆਣਾ ਨਗਰ ਦੇ ਮੋਹਤਬਰ ਸੱਜਣਾ ਨੇ, ਜਿਨ੍ਹਾਂ 'ਚ ਸਾਡੇ ਸਾਹਮਣੇ ਰਜਨੀਸ਼ ਪ੍ਰਧਾਨ ਜੀ ਬੈਠੇ ਨੇ, ਸੀਲ ਸਾਹਿਬ, ਦੇਵੀ ਜੀ, ਸੇਖੋਂ ਸਾਹਿਬ, ਸੂਦ ਸਾਹਿਬ, ਗਰੇਵਾਲ ਸਾਹਿਬ, ਗੁਰਦੀਪ ਗੋਚਾ ਜੀ, ਸਾਹਿਬ ਮਨਦੀਪ ਸਿੰਘ, ਸਭ ਨੇ, ਸਾਰੇ ਸਮਾਜ ਨੇ ਮਿਲ ਕੇ ਮੋਦੀ ਸਾਹਿਬ ਦਾ ਸ਼ੁਕਰਾਨਾ ਕੀਤਾ ਹੈ ਕਿ ਇਕਤਾਲੀ ਸਾਲ ਬਾਅਦ ਸੱਜਣ ਕੁਮਾਰ, ਜਿਹੜਾ ਇਹ ਸਮਝਦੇ ਸੀ ਕਿ ਸਾਡਾ ਰਾਜ ਹੈ, ਸਾਨੂੰ ਕੋਈ ਛੂਹ ਨਹੀਂ ਸਕਦਾ, ਉਹਨੂੰ ਦੋ ਮੁਕੱਦਮਿਆਂ 'ਚ ਸਜ਼ਾ ਹੋ ਗਈ ਹੈ। ਇੱਕ ਸਜ਼ਾ ਉਹ ਆਲਰੇਡੀ ਭੁਗਤ ਰਿਹਾ, ਇੱਕ ਹੋਰ ਨਵੀਂ ਸਜ਼ਾ ਹੋਈ ਜਿਹਦੇ 'ਚ ਉਮਰ ਕੈਦ ਹੋਈ ਹੈ ਔਰ ਅੱਗੇ ਵੀ ਅਪੀਲ ਜਿਹੜੀ ਹੈ ਕੀਤੀ ਜਾਏਗੀ ਕਿ ਇਹ ਸਜ਼ਾ ਵਧੇ। ਸੋ ਇਹ ਪਹਿਲੀ ਵਾਰੀ ਇੱਕ ਵੱਡੇ ਅਪਰਾਧੀ ਨੂੰ ਸਜ਼ਾ ਮਿਲੀ ਹੈ ਔਰ ਉਹ ਅਪਰਾਧੀ ਉਸ ਸੰਸਥਾ ਨਾਲ ਸੰਬੰਧਿਤ ਹੈ ਜਿਹੜੇ ਕਹਿੰਦੇ ਸੀ, "जब बड़ा पेड़ गिरता है तो धरती कांपती और या ये मुझे सरदार नजर नहीं आने चाहिए।" ਸੋ ਬਹੁਤ ਵੱਡਾ ਕੌਮ ਦਾ ਨੁਕਸਾਨ ਹੋਇਆ। ਇਹਨਾਂ ਨੂੰ ਮੱਲਮ ਲਾਉਣ ਦੀ ਵੀ ਲੋੜ ਸੀ, ਇਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੀ ਵੀ ਲੋੜ ਸੀ, ਲੇਕਿਨ ਬਦਕਿਸਮਤੀ ਇਹ ਰਹੀ, ਉੱਨੀ ਸੌ ਚੁਰਾਸੀ ਤੋਂ ਬਾਅਦ ਦਸ ਦਸ ਹਜ਼ਾਰ ਰੁਪਇਆ ਦੇ ਕੇ, ਜਿਹੜਾ ਦਸ ਹਜ਼ਾਰ ਰੁਪਏ ਨਾਲ ਕੀ ਬਣਦਾ ਹੈ, ਇਹਨਾਂ ਦਾ ਜਿਹੜਾ ਸ਼ੋਸ਼ਣ ਕੀਤਾ ਗਿਆ। ਕਿਸੇ ਅਪਰਾਧੀ ਦੇ ਖਿਲਾਫ ਮੁਕੱਦਮੇ ਦਰਜ ਨਹੀਂ ਕੀਤੇ ਗਏ, ਗ੍ਰਿਫਤਾਰੀਆਂ ਨਹੀਂ ਕੀਤੀਆਂ। ਜੇ ਕੋਰਟਾਂ ਕਚਹਿਰੀਆਂ ਦੇ ਨੌਂ ਕਮਿਸ਼ਨ ਬਣੇ, ਚਾਰ ਕਮੇਟੀਆਂ ਬਣੀਆਂ, ਦੋ ਐਸਆਈਟੀ ਬਣੀਆਂ ਤੇ ਇਹਨਾਂ ਦੇ ਸਾਰਾ ਜਿਹੜਾ ਅਲਟੀਮੇਟਲੀ ਹੈ, ਜਦੋਂ ਵੀ ਮੋਦੀ ਜਾਂ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਆਈ ਹੈ, ਜੇ ਅਟਲ ਬਿਹਾਰੀ ਵਾਜਪਾਈ ਜੀ ਦੀ ਸਰਕਾਰ ਆਈ ਤੇ ਉਸੇ ਵੇਲੇ ਫੈਸਲਾ ਕੀਤਾ ਗਿਆ ਕਿ ਨਾਨਾਵਤੀ ਕਮਿਸ਼ਨ ਜਿਹੜਾ ਗਠਨ ਕੀਤਾ ਜਾਵੇ, ਪੀੜਤਾਂ ਨੂੰ ਰਾਹਤ ਦਿੱਤੀ ਜਾਵੇ, ਦੋਸ਼ੀਆਂ ਨੂੰ ਆਇਡੈਂਟੀਫਾਈ ਕਰਕੇ ਸਜ਼ਾ ਕਰਾਈ ਜਾਵੇ। ਲੇਕਿਨ ਜਦੋਂ ਨਾਨਾਵਤੀ ਕਮਿਸ਼ਨ ਦੀ ਰਿਪੋਰਟ ਆਈ, ਉਦੋਂ ਸਰਕਾਰ ਕਾਂਗਰਸ ਦੀ ਆ ਗਈ ਸੀ। ਨਾਨਾਵਤੀ ਕਮਿਸ਼ਨ ਦੀ ਰਿਪੋਰਟ ਨੂੰ ਡਾਇਲਿਊਟ ਕਰਤਾ ਗਿਆ। ਉਹਦੇ 'ਚ ਲਿਖਿਆ ਗਿਆ ਕਿ ਜਿਨ੍ਹਾਂ ਦੇ ਬੱਚੇ ਬੰਦੇ ਸ਼ਹੀਦ ਹੋਏ ਆ, they must be given a job, every family। ਲੇਕਿਨ ਉਹਨਾਂ ਨੇ ਲਿਖ ਦਿੱਤਾ ਕਿ they may be given a job। ਸਤਾਈ ਸੌ ਤੇਤੀ ਬੰਦੇ ਮਰੇ, ਨੌਕਰੀ ਮਿਲੀ ਚੌਦਾਂ ਆਦਮੀਆਂ ਨੂੰ। ਪਿਛਲੇ ਚਾਰ ਸਾਲ ਤੋਂ as chairman of the National Commission for Minorities ਮੈਂ ਸਾਰੇ ਦੇਸ਼ ਵਿੱਚ ਜਿੱਥੇ ਦਸ ਸਟੇਟਾਂ ਦੇ ਵਿੱਚ ਇਹ ਦੰਗੇ ਹੋਏ ਆ ਜਾਂ ਪੰਜਾਬ ਦੇ ਵਿੱਚ ਜਿਹੜੇ ਕਤਲੋਆਮ ਤੋਂ ਬਾਅਦ ਲੋਕ ਆ ਕੇ ਵਸੇ ਆ, ਇਹਨਾਂ ਸਾਰੀਆਂ ਸਰਕਾਰਾਂ ਨੂੰ ਇਹ ਕਹਿ ਰਿਹਾ ਸੀ ਕਿ ਲਗਾਤਾਰ ਸਰਟੀਫਿਕੇਟ ਪੇਸ਼ ਕਰੋ ਕਿ ਸਾਰੇ ਸੈਟਲ ਹੋ ਗਏ ਆ। ਲੇਕਿਨ ਬਦਕਿਸਮਤੀ ਨਾਲ ਬਹੁਤੀਆਂ ਸਰਕਾਰਾਂ ਨੇ ਹਲੇ ਤੱਕ ਵੀ ਸਰਟੀਫਿਕੇਟ ਨਹੀਂ ਭੇਜਿਆ। ਪੈਸਾ ਕੇਂਦਰ ਸਰਕਾਰ ਨੇ ਆਉਣਾ ਸੀ, ਇੰਪਲੀਮੈਂਟ ਗਵਰਨਮੈਂਟ ਥਰੂ ਹੋਣਾ ਹੈ। ਅੱਜ ਵੀ ਪਹਿਲਾਂ ਇਹਨਾਂ ਨੇ ਵੀਹ ਹਜ਼ਾਰ ਦਿੱਤਾ, ਜਿਵੇਂ ਮੈਂ ਤੁਹਾਨੂੰ ਦੱਸਿਆ। ਫਿਰ ਜਸਟਿਸ ਅਨਿਲ ਦੇਵ ਸਿੰਘ ਦੀ ਕੋਰਟ ਦੇ ਵਿੱਚ ਗਏ ਕੁਝ ਪੀੜਤ ਸਿੱਖ, ਉਹਨਾਂ ਨੇ ਕਿਹਾ ਜੀ ਸਾਨੂੰ ਬੜਾ ਮੁਆਵਜ਼ਾ ਘੱਟ ਮਿਲਿਆ। ਉਹਨਾਂ ਨੇ ਕਿਹਾ ਵੀਹ ਹਜ਼ਾਰ ਰੁਪਇਆ ਮਜ਼ਾਕ ਹੈ, ਇਨਕੋ ਦੋ ਲੱਖ ਰੁਪਇਆ ਦਿਆ ਜਾਏ ਵਿਦ ਇੰਟਰਸਟ। ਰੁਪਈਆ ਬਣਿਆ ਸਾਢੇ ਤਿੰਨ ਲੱਖ। ਉਹਦੇ ਚੋਂ ਵੀ ਵਕਤ ਦੀ ਸਰਕਾਰ ਨੇ ਵੀਹ ਹਜ਼ਾਰ ਕੱਟ ਲਿਆ ਜਿਹੜਾ ਪਹਿਲਾਂ ਦਿੱਤਾ ਸੀ। ਮੋਦੀ ਸਾਹਿਬ ਆਏ, ਆਉਣ ਸਾਰ ਹੀ ਰਾਜਨਾਥ ਸਿੰਘ ਜੀ ਨੂੰ ਆਪ ਭੇਜ ਕੇ, ਕੋਰਟ ਆਰਡਰ ਨਾਲ ਨਹੀਂ, ਸਭ ਦੇ ਘਰਾਂ ਦੇ ਵਿੱਚ ਪੰਜ ਪੰਜ ਲੱਖ ਰੁਪਈਆ ਪਹੁੰਚਾਇਆ। ਸਾਰੇ ਦੇਸ਼ ਦੇ ਵਿੱਚ ਪੰਜ ਪੰਜ ਲੱਖ ਰੁਪਇਆ ਦਿੱਤਾ ਗਿਆ ਜਿਹੜੇ ਪੀੜਤ ਜਿੱਥੇ ਵੀ ਬੈਠੇ।
ਪ੍ਰੈਜ਼ੈਂਟ ਕਰਨ ਸੰਗਤ ਦੇ ਵਿੱਚ ਆਦਰਨੀਯ ਲਾਲਪੁਰਾ ਜੀ ਆਏ ਨੇ ਔਰ ਇਹਨਾਂ ਨੇ ਆ ਕੇ ਸਾਰੇ ਉਹ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ ਔਰ ਸੰਗਤ ਨੂੰ ਉਹਨਾਂ ਗੱਲਾਂ ਦੇ ਬਾਰੇ ਦੱਸਿਆ ਔਰ ਆਉਣ ਵਾਲੇ ਸਮੇਂ ਦੇ ਵਿੱਚ ਹਜੇ ਬੰਦ ਨਹੀਂ ਹੋਇਆ, ਅੱਗੇ ਨੂੰ ਵੀ ਇਹ ਜਾਰੀ ਰਹੂਗਾ ਜਦ ਤੱਕ ਹਰੇਕ ਪੀੜਤ ਨੂੰ ਉਹਦਾ ਮੁਆਵਜ਼ਾ ਜਾਂ ਉਹਦਾ ਬਣਦਾ ਹੱਕ ਨਹੀਂ ਮਿਲ ਜਾਂਦਾ। ਸੋ ਮੈਂ ਲਾਲਪੁਰਾ ਜੀ ਦਾ ਇੱਥੇ ਆਉਣ ਤੇ ਤੁਹਾਡੇ ਸਾਰਿਆਂ ਦੇ ਮਾਧਿਅਮ ਰਾਹੀਂ ਔਰ ਲੁਧਿਆਣੇ ਦੀ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਟੀਮ ਵੱਲੋਂ ਬਹੁਤ ਬਹੁਤ ਧੰਨਵਾਦ।